ਇੱਕ ਗੁਰਦੀਪ ਰਾਣੋ ਦੀਆਂ ਕਾਫੀ ਖਬਰਾਂ ਚੱਲਦੀਆਂ ਨੇ ਵੀ ਉਹਦੀ ਤੇ ਐਡਾ ਵੱਡਾ ਸੀਗਾ, ਉਹ ਤੇ ਕਿਉਂ ਨਹੀਂ ਕਾਰਵਾਈ ਹੋ ਰਹੀ, ਉਹਦੇ ਬਾਰੇ ਕੀ ਕਹਿਣਾ ਆਪ ਜੀ ਦਾ?
ਦੇਖੋ, ਜੋ ਗੁਰਦੀਪ ਰਾਣੋ ਆ, ਜਿਹਦੇ ਕੋਲੋਂ ਅ, ਬਹੁਤ ਸਾਰੀ ਹੈਰੋਇਨ ਫੜੀ ਗਈ ਸੀਗੀ, ਜਿਹਦਾ ਕਿ ਅਕਾਲੀ ਦਲ ਦੇ ਨਾਲ ਵੀ ਸੰਬੰਧ ਸੀ ਤੇ ਫਿਰ ਮੁੜ ਕੇ ਕਾਂਗਰਸ ਵਾਲਿਆਂ ਦੇ ਨਾਲ ਵੀ ਉਹਨਾਂ ਦੀਆਂ ਗੱਡੀਆਂ 'ਚ ਘੁੰਮਦਾ ਸੀ, ਅਕਸਰ ਪੁਲਿਸ ਵਾਲਿਆਂ ਨਾਲ ਵੀ ਸੰਬੰਧ ਸੀ। ਉਹ ਤੇ ਜਦੋਂ ਪਰਚਾ ਪਾਇਆ ਤੇ ਜਦੋਂ ਸਾਡੀ ਸਰਕਾਰ ਆਈ ਬਾਈ ਦੇ ਵਿੱਚ, ਉਸੇ ਟਾਈਮ ਉਹ ਜੇਲ੍ਹ ਦੇ ਵਿੱਚ ਸੀਗਾ ਤੇ ਅਸੀਂ ਵਿਧਾਨ ਸਭਾ ਦੇ ਵਿੱਚ ਉਹਦੇ ਖਿਲਾਫ ਸਟਰੋਂਗਲੀ ਆਵਾਜ਼ ਚੁੱਕੀ, ਤੁਸੀਂ ਸਾਰਿਆਂ ਨੇ ਸੁਣਿਆ ਹੋਣਾ। ਤੇ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ, ਜਿੰਨੀ ਵੀ ਗੁਰਦੀਪ ਰਾਣੋ ਦੀ ਪ੍ਰਾਪਰਟੀ ਆ ਉਹ ਕੋਰਟ ਦੇ ਵਿੱਚ ਅਟੈਚ ਕੀਤੀ ਆ ਵੀਹ ਸੌ ਬਾਈ ਤੋਂ, ਤੇ ਇਸ ਲਈ ਉਹਦੀ ਜਿਹੜੀ ਪੂਰੀ ਦੀ ਪੂਰੀ ਪ੍ਰਾਪਰਟੀ ਆ ਕੋਰਟ ਦੇ ਵਿੱਚ ਅਟੈਚ ਆ, ਤੇ ਜਦੋਂ ਕੋਈ ਕੋਰਟ ਵੱਲੋਂ ਹੁਕਮ ਹੋਏਗਾ, ਆਰਡਰ ਹੋਏਗਾ, ਤੇ ਉਹਦੀ ਪ੍ਰਾਪਰਟੀ ਵੀ ਜ਼ਬਤ ਕੀਤੀ ਜਾਊਗੀ। ਕਈ ਲੋਕ ਕਹਿੰਦੇ ਆ ਵੀ ਉਹਦੇ ਘਰ ਦੇ ਬੁਲਡੋਜ਼ਰ ਕਿਉਂ ਨਹੀਂ ਹੈ। ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਕੋਰਟ ਦੇ ਵਿੱਚ ਅਟੈਚ ਹੋ ਜਾਂਦੀ ਹੈ ਚੀਜ਼, ਤੁਸੀਂ ਉਹਦੀ ਇੱਟ ਵੀ ਨਹੀਂ ਹਿਲਾ ਸਕਦੇ। ਸੋ ਇਸ ਲਈ ਉਹਦੀ ਤਾਂ ਆਲਰੇਡੀ ਪ੍ਰਾਪਰਟੀ ਪਹਿਲਾਂ ਹੀ ਕੋਰਟ ਦੇ ਵਿੱਚ ਪਲੈਜ ਕਰਕੇ ਅਟੈਚ ਕਰ ਦਿੱਤੀ ਆ। ਹੋਰ ਵੀ ਜਿਹੜੇ ਵੱਡੇ ਵੱਡੇ ਨੇ, ਉਹਨਾਂ ਦੀਆਂ ਕੋਰਟ ਦੇ ਵਿੱਚ ਅਟੈਚ ਕੀਤੀਆਂ ਨੇ, ਜਿਵੇਂ ਅ, ਸਾਡੇ ਇੱਥੇ ਸੋਢੀਆਂ ਦਾ ਪਰਿਵਾਰ ਆ, ਉਹਨਾਂ ਦੀ ਵੀ ਪ੍ਰਾਪਰਟੀ ਆ, ਉਹ ਵੀ ਅਟੈਚ ਕੀਤੀ ਆ ਕੋਰਟ ਦੇ ਵਿੱਚ। ਅ, ਇਹਨਾਂ ਦੇ ਖਿਲਾਫ ਜਿਹੜੀ ਆ ਸਖਤ ਕਾਰਵਾਈ ਸਰਕਾਰ ਕਰ ਰਹੀ ਆ। ਬਿਲਕੁਲ ਵੀ ਕੋਈ ਵੀ ਨਸ਼ਾ ਤਸਕਰ ਜਿਹਨੇ ਲੋਕਾਂ ਦੇ ਖੂਨ ਚੂਸ ਕੇ ਕੋਈ ਵੀ ਪ੍ਰਾਪਰਟੀ ਬਣਾਈ ਆ, ਉਹਨਾਂ ਨੂੰ ਬਿਲਕੁਲ ਨਹੀਂ ਛੱਡਿਆ ਜਾਊਗਾ। ਉਹਨਾਂ ਦੇ ਖਿਲਾਫ ਸਖਤ ਐਕਸ਼ਨ ਹੋਊਗਾ। ਜਾਂ ਤਾਂ ਨਸ਼ੇ ਵਾਲੇ ਇਹ ਪੰਜਾਬ ਛੱਡ ਜਾਣ ਜਾਂ ਇਹ ਕਾਰੋਬਾਰ ਛੱਡ ਜਾਣ। ਸਾਡਾ ਇਹ ਸਖਤ ਸੁਨੇਹਾ ਇਹਨਾਂ।
ਬਾਈ ਹਰਜਿੰਦਰ ਸਿੰਘ ਜੀ, ਕੀ ਮੈਸੇਜ ਅੱਜ ਤੁਹਾਨੂੰ ਕਿੱਦਾਂ ਦਾ ਲੱਗਿਆ ਜਿਹੜਾ ਅੱਜ ਉਪਰਾਲਾ ਸੀਗਾ?
ਇਹ ਉਪਰਾਲਾ ਬਹੁਤ ਸ਼ਲਾਘਾਯੋਗ ਹੈ ਜਗਤਾਰ ਸਿੰਘ ਜੀ।
ਮਨਵਿੰਦਰ ਸਿੰਘ ਗਿਆਸਪੁਰਾ ਜੀਆਂ ਨੇ ਜੋ ਕਰਿਆ ਭਗਵੰਤ ਮਾਨ ਦੀਆਂ ਦੇ ਦਿਸ਼ਾ ਨਿਰਦੇਸ਼ ਹੇਠ, ਤੇ ਬਾਕੀ ਸਾਡੇ ਸਰਪੰਚ ਸਾਹਿਬ ਨੇ ਸਪਸ਼ਟ ਲਫ਼ਜ਼ਾਂ 'ਚ ਕਹਿਤਾ ਵੀ ਵੀਰਿਓ, ਇਹ ਮਾੜਾ ਕੰਮ, ਇਹ ਮਾੜਾ ਧੰਦਾ ਬੰਦ ਕਰ ਦਿਓ, ਅਸੀਂ ਕਿਸੇ ਦੀ ਸਪੋਰਟ ਨਹੀਂ ਕਰਨੀ ਇਸ ਵਿਸ਼ੇ ਤੇ, ਵੀ ਇਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ।
ਬਿਲਕੁਲ, ਬਿਲਕੁਲ, ਬਿਲਕੁਲ।
ਬਾਕੀ ਇੱਕ ਗੱਲ ਹੋਰ ਹੈ, ਪੁਲਿਸ ਵਾਲਿਆਂ ਦਾ ਕਹਿਣਾ ਇਹ ਹੈ ਵੀ ਜੇ ਕਿਸੇ ਕੋਲੋਂ ਮਿਲੂਗਾ ਅਸੀਂ ਉਹਦੇ ਤੇ ਤਾਂ ਕਾਰਵਾਈ ਕਰ ਸਕਦੇ ਹਾਂ।
ਹੂੰ ਬਿਲਕੁਲ ਬਿਲਕੁਲ।
ਉਹ ਸਾਰਾ ਪਿੰਡ ਪਿੱਟਦਾ ਵੀ ਫਲਾਨਾ ਵੇਚਦਾ, ਫਲਾਨਾ ਵੇਚਦਾ।
ਹੂੰ
ਉਹ ਐਡਾ ਸ਼ਾਤਰ ਦਿਮਾਗ ਹੈ, ਉਹ ਕੋਲੇ ਕਿਉਂ ਰੱਖੂ? ਉਹ ਨਹੀਂ ਫੜ ਹੋਣਾ।
ਬਿਲਕੁਲ।
ਜਦੋਂ ਉਹਦੀ ਸੱਚਾਈ ਹੈ ਵੀ ਉਹ ਇਹ ਕੰਮ ਮਾੜਾ ਧੰਦਾ ਕਰਦਾ, ਤਾਂ ਉਹਨੂੰ ਕਿਵੇਂ ਨਾ ਕਿਵੇਂ ਉਹਦੇ ਤੇ ਕੁਛ ਵੀ ਕਾਰਵਾਈ ਕਰਕੇ ਉਹਨੂੰ ਅੜੰਗਿਆ ਜਾਵੇ।
ਹੂੰ
ਇਦੋਂ ਬਿਨਾਂ ਇਹ ਸੂਤ ਨਹੀਂ ਹੋਣਾ।
ਬਿਲਕੁਲ ਬਿਲਕੁਲ ਬਿਲਕੁਲ।
ਸਾਰਾ ਪਿੰਡ ਝੂਠ ਥੋੜ੍ਹਾ ਬੋਲਦਾ। ਜੇ ਕੋਈ ਕਹਿੰਦਾ ਵੀ ਉਹ ਕਰਦਾ, ਉਹ ਕਰਦਾ, ਅਸੀਂ ਦੱਸਾਂਗੇ, ਪੰਚਾਇਤ ਦੱਸੂ, ਪਿੰਡ ਦੱਸੂ, ਤੇ ਉਹ ਤਾਂ ਫੜ ਨਹੀਂ ਹੋਣਾ।
ਬਿਲਕੁਲ ਬੋਲ ਬਿਲਕੁਲ।
ਉਹਨਾਂ ਦੇ ਕੋਡ ਵਰਡ ਇੱਦਾਂ ਦੇ ਨੇ, ਫੜਨ ਫੜਾਉਣ ਦਾ, ਨਸ਼ੇ ਦਾ ਇੱਦਾਂ ਦਾ ਜ਼ਰੀਆ, ਉਹ ਪਤਾ ਨਹੀਂ ਲੱਗਣ ਦਿੰਦੇ ਕਿਸੇ ਨੂੰ ਵੀ।
ਹੂੰ ਬਿਲਕੁਲ।
ਇਹ ਇਹ ਕੋਈ ਕਾਇਦਾ ਨਹੀਂ ਗਾ, ਇੱਕਣ ਨਹੀਂ ਫਿਰ ਇਹ ਨਸ਼ਾ ਖਤਮ ਹੋਣਾ। ਇਹ ਤਾਂ ਜਦੋਂ ਪਤਾ ਹੈ ਵੀ ਇਹ ਹੰਡਰਡ ਪਰਸੈਂਟ ਵੇਚਦਾ, ਕੌਣ ਹੈ ਜਿਹੜਾ ਦੱਸੂ ਨਹੀਂ?
ਹੂੰ ਹੂੰ ਬਿਲਕੁਲ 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 ਬਿਲਕੁਲ।
ਚਾਰ ਮਾਰੇ ਛਿੱਤਰ ਸਭ ਕੁਝ ਦੱਸੂ।
ਆਪਾਂ ਨਸ਼ਿਆਂ ਦੀ ਲਤ ਚੋਂ ਬੱਚਿਆਂ ਨੂੰ ਕੱਢਣਾ ਹੈ ਨਾ ਇਹਨਾਂ ਦਾ।
ਦੇਖੋ, ਨੌਜਵਾਨ ਪੀੜ੍ਹੀ ਹੈ, ਸਾਡਾ ਅੱਗਾ ਤਾਂ ਹੀ ਤੁਰੂ ਜੇ ਨੌਜਵਾਨ ਬਚਣਗੇ।
ਹਾਂ ਹਾਂ ਜੇ ਗੱਲ ਜੀ। ਹਾਂ
ਜਿਹੜੇ ਵੇਚਦੇ ਨੇ ਉਹਨਾਂ ਨੂੰ ਅਸੀਂ ਪੁਰਜੋਰ ਅਪੀਲ ਕਰਦੇ ਹਾਂ ਵੀ ਇਹ ਕੰਮ, ਇਹ ਧੰਦਾ ਬੰਦ ਕਰੋ।
ਹੂੰ ਬਿਲਕੁਲ।
ਕੋਈ ਤੁਸੀਂ ਆਪਦੇ ਕਾਰੋਬਾਰ ਬਾਰੇ ਸੋਚੋ, ਕੋਈ ਚੰਗਾ ਧੰਦਾ ਕਰੋ।
ਸੋਚੋ ਹੈ ਨਾ।
ਕਿਉਂ ਪਾਪਾਂ ਦੇ ਭਾਗੀ ਬਣਦੇ ਹੋ, ਨਾਲੇ ਆਪਦੀ ਜ਼ਿੰਦਗੀ ਲਾਈਫ ਕਰਦੇ ਹੋ ਖਰਾਬ। ਅਤੇ ਤੁਸੀਂ ਆਹ ਰਿਜ਼ਲਟ ਦੇਖ ਹੀ ਲਿਆ, ਤੁਹਾਡੇ ਗੁਆਂਢ ਸੀਹਾਂ ਦਾ ਉਹਦ ਕੀ ਹੋਇਆ ਹੈ, ਅਤੇ ਇਹੋ ਜਿਹੇ ਰਿਜ਼ਲਟ ਨਿਕਲਣੇ ਨੇ, ਕੀ ਇਹਨਾਂ 'ਚੋਂ ਕੱਢਣ ਪਾਉਣ ਨੂੰ ਹੈ?
ਬਿਲਕੁਲ
ਜੇ ਕਿਸੇ ਨੇ ਜਾਇਦਾਦ ਪ੍ਰੋਪਰਟੀ ਬਣਾ ਲਈ, ਸਰਕਾਰ ਨੇ ਨਹੀਂ ਛੱਡਣੀ।
ਬਿਲਕੁਲ।
ਉਹਦੇ ਨਾਲੋਂ ਬੈਟਰ ਹੈ ਵੀ ਇਹ ਤੁਸੀਂ ਆਪਦੇ ਵਧੀਆ ਕਿੱਤੇ ਕਰੋ, ਕਿਸੇ ਤੋਂ ਸਲਾਹ ਲਓ ਚੰਗੇ ਕੰਮ ਦੀ, ਚੰਗਾ ਕੰਮ ਕਰੋ।
ਧੰਨਵਾਦ ਬਾਈ ਹਰਜਿੰਦਰ ਸਿੰਘ ਜੀ ਤੁਹਾਡਾ, ਜਿਹੜਾ ਤੁਸੀਂ ਬਹੁਤ ਵੱਡਾ ਯੂਥ ਨੂੰ ਮੈਸੇਜ ਦਿੱਤਾ। ਧੰਨਵਾਦ। ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਲੱਗਿਆ ਜਿਹੜਾ ਅੱਜ ਪੈਦਲ ਮਾਰਚ ਆਈ ਆ ਪੈਲ ਤੋਂ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਜਗਤਾਰ ਸਿੰਘ ਜੀ, ਅੱਜ ਬਹੁਤ ਹੀ ਵੱਡਾ ਪੰਜਾਬ ਸਰਕਾਰ ਦਾ ਤੇ ਸਾਡੇ ਹਲਕੇ ਦੇ ਹਰਮਨ ਪਿਆਰੇ ਮਨਵਿੰਦਰ ਸਿੰਘ ਗਿਆਸਪੁਰਾ ਜੀ ਦਾ ਬਹੁਤ ਹੀ ਵਧੀਆ ਉਪਰਾਲਾ, ਜਿਹਨੂੰ ਅੱਜ ਸਾਰੀ ਸੰਗਤਾਂ ਨੇ ਬਹੁਤ ਹੀ ਸ਼ਲਾਘਾਯੋਗ ਦੱਸਿਆ। ਇਹ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ ਤੇ ਸਾਰੀ ਸੰਗਤ ਨੇ ਪੂਰਾ ਸਹਿਯੋਗ ਦਿੱਤਾ। ਸਾਰੀਆਂ ਸੰਗਤਾਂ ਸਵੇਰ ਤੋਂ ਹੀ ਦਾਣਾ ਮੰਡੀ ਤੋਂ ਚੱਲ ਕੇ ਗੁਰੂ ਘਰ ਤੱਕ ਨਾਲ ਚੱਲੀਆਂ। ਇਸ ਦੇ ਲਈ ਅਸੀਂ ਪੰਜਾਬ ਸਰਕਾਰ ਦਾ ਤੇ ਮਨਵਿੰਦਰ ਸਿੰਘ ਗਿਆਸਪੁਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਲੋਕ ਹੁਣ ਨਸ਼ੇ ਤੋਂ ਪਿੱਛਾ ਛਡਾਉਣ ਲਈ ਰਾਜੀ ਹੋਣਗੇ ਜਿਹੜੇ ਨੌਜਵਾਨ ਨਸ਼ਿਆਂ 'ਚ ਗਲਤ ਹੋਏ ਨੇ?
ਦੇਖੋ, ਇਸ ਨਾਲ ਲੋਕਾਂ ਵਿੱਚ ਜਿਹੜੇ ਨਸ਼ੇ ਦੇ ਵਪਾਰੀ ਨੇ, ਜਿਨ੍ਹਾਂ ਨੇ ਸਾਡੀ ਜਵਾਨੀ ਦੇ ਘਾਣ ਵਾਸਤੇ ਇਹ ਜੇ ਬੇਨੱਕੀ ਕਮਾਈ ਦੇ ਨਾਲ ਮਹਿਲ ਉਸਾਰੇ ਨੇ, ਜਦੋਂ ਤੋਂ ਉਹਨਾਂ ਦੇ ਬੁਲਡੋਜ਼ਰ ਦਾ ਸਿਸਟਮ ਚੱਲਿਆ ਪੰਜਾਬ ਸਰਕਾਰ ਦਾ, ਤਾਂ ਉਹਨਾਂ ਦੇ ਮਨ ਵਿੱਚ ਡਰ ਪੈਦਾ ਹੋਇਆ। ਹੋ ਸਕਦਾ ਉਹ ਹੈਗਾ ਹੀ ਆ ਵੀ ਲੋਕਾਂ ਨੇ ਇਹਨਾਂ ਤੋਂ ਕੰਨੀ ਕਤਰਾਉਣ ਲੱਗ ਗਏ। ਇਸ ਨਾਲ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਹੋਇਆ ਤਾਂ ਕਿ ਲੋਕ ਛੱਡਣਗੇ। ਅਤੇ ਸਾਡਾ ਵੀ ਫਰਜ਼ ਬਣਦਾ ਵੀ ਜਿਹੜੇ ਪਿੰਡਾਂ ਵਿੱਚ ਇਹੋ ਜਿਹੇ ਲੋਕ ਲੱਗੇ ਹੋਏ ਨੇ, ਸਾਨੂੰ ਉਹਨਾਂ ਨੂੰ ਪੁਲਿਸ ਤੱਕ, ਪੰਜਾਬ ਸਰਕਾਰ ਤੱਕ ਮੁਹਿੰਮ ਵਿੱਢਣੀ ਚਾਹੀਦੀ ਆ ਵੀ ਤਾਂ ਕਿ ਸਾਡੀ ਜਵਾਨੀ ਬਚ ਸਕੇ।
ਮੈਨੂੰ ਐਂ ਲੱਗਦਾ ਜਿਵੇਂ ਪੀਲੇ ਪੰਜੇ ਤੋਂ ਲੋਕ ਡਰਨ ਲੱਗ ਗਏ। ਪੀਲਾ ਪੰਜਾ ਜਿਵੇਂ ਸਰਕਾਰੀ ਖਾਕੀ ਵਰਦੀ ਆ, ਉਹਨਾਂ ਦੇ ਡੰਡੇ ਤੋਂ ਨਹੀਂ ਸੀ ਡਰਦੇ, ਹੁਣ ਪੀਲੇ ਪੰਜੇ ਤੋਂ ਡਰਨ ਲੱਗ ਗਏ। ਜਿਹੜਾ ਭਗਵੰਤ ਮਾਨ ਦਾ ਪੀਲਾ ਪੰਜਾ ਚੱਲਦਾ, ਉਹਦਾ ਕਿੱਦਾਂ ਦਾ ਲੱਗਦਾ ਤੁਹਾਨੂੰ?
ਨਹੀਂ ਨਹੀਂ, ਇਹਦਾ ਬਹੁਤ ਹੀ ਵੱਡਾ ਅਸਰ ਹੋਇਆ ਜੀ। ਸ ਦੇਖ ਲੋਕਾਂ 'ਚ ਸਹਿਮ ਪੈਦਾ ਪੈਦਾ ਹੋਇਆ, ਕਿਉਂਕਿ ਲੋਕਾਂ ਦੇ ਜਵਾਨੀ ਨੂੰ ਬਰਬਾਦ ਕਰਕੇ ਲੋਕ ਮਹਿਲ ਉਸਾਰੇ ਜਿਨ੍ਹਾਂ ਨੇ, ਉਹਨਾਂ ਦੇ ਮਨ 'ਚ ਡਰ ਪੈਦਾ ਹੋਇਆ, ਲੋਕ ਇਸ ਕੰਮ ਤੋਂ ਕਿਨਾਰਾ ਕਰਨ ਲੱਗੇ ਆ। ਦੇਖ ਰਹੇ ਆ ਵੀ ਪਿੰਡਾਂ ਵਿੱਚ ਵੀ ਲੋਕਾਂ 'ਚ ਸਹਿਮ ਦਾ ਮਾਹੌਲ ਆ। ਹੋ ਸਕਦਾ ਇਸ ਨਾਲ ਜਿਵੇਂ ਅੱਜ ਸਾਡੇ ਗਿਆਸਪੁਰਾ ਜੀ ਨੇ ਐਡਾ ਵੱਡਾ ਉਪਰਾਲਾ ਕੀਤਾ, ਅਸੀਂ ਬਹੁਤ ਹੀ ਉਹਨਾਂ ਦੇ ਧੰਨਵਾਦੀ ਹਾਂ ਵੀ ਇਸ ਨਾਲ ਲੋਕਾਂ ਵਿੱਚ ਉਹਨਾਂ ਪ੍ਰਤੀ ਸਾਨੂੰ ਇੱਕ ਮਾਣ ਵੀ ਆ ਵੀ ਸਾਡੇ ਹਲਕੇ ਨੂੰ ਇੱਕ ਗੁਰਸਿੱਖ ਨਸ਼ੇ ਤੋਂ ਰਹਿਤ ਜਿਨ੍ਹਾਂ ਨੇ ਸਾਡੀ ਅਗਵਾਈ ਕੀਤੀ ਆ, ਅਸੀਂ ਉਹਨਾਂ ਦਾ ਇਸ ਵਾਸਤੇ ਬਹੁਤ ਬਹੁਤ ਧੰਨਵਾਦ ਕਰਦੇ।